ਹਿੰਦ ਤੋਂ ਜਦਾ ਪਿਛਲੇ 2 ਦਿਨ ਤੋਂ ਲਗਾਤਾਰ ਰਾਤ ਨੂੰ ਬੰਦੇ ਆ ਰਹੇ ਨੇ ਪਿੰਡ ਵਿੱਚ ਤੇ ਸਾਡੇ ਦੋ ਪਿੰਡ ਦੇ ਗੁਰਦੁਆਰਾ ਸਾਹਿਬ ਉਣੀ ਚੋਰੀ ਦੀ ਉਹ ਕੀਤੀ ਹੈ ਤੇ ਇੱਕ ਸਾਡੇ ਪਿੰਡ ਦੀ ਸੁਸਾਇਟੀ ਹੈ ਕੋਆਪਰੇਟਿਵ ਬੈਂਕ ਉੱਥੇ ਵੀ ਉਣੀ ਚੋਰੀ ਕੀਤੀ ਹੈ ਉੱਥੇ ਰਾਤ ਹਾਂਜੀ ਕਿ ਸੀਸੀਟੀਵੀ ਦੇ ਵਿੱਚ ਕੀ ਨਜ਼ਰ ਆ ਰਿਹਾ ਜੀ ਸਰ ਉਹਦੇ ਵਿੱਚ ਤਾਂ ਉਹ ਬੰਦੇ 5 ਜਿਹਦਾ ਨਜ਼ਰ ਆ ਰਹੇ ਨੇ ਤੇ ਉਹ ਬਿਲਕੁਲ ਐਨ ਵੇਖ ਹੋਫ ਘੁੰਮਦੇ ਪਏ ਆ ਉਣੀ ਸਮਾਨ ਜਿੱਦਾਂ ਤੋਂ ਗੱਲਾ ਸਾਹਿਬ ਇੱਕ ਚੱਕਿਆ ਗੁਰਦੁਆਰਾ ਸਾਹਿਬ ਤੋਂ ਤੇ ਸੁਸਾਇਟੀ ਵਿੱਚ ਕਾਫੀ ਨੁਕਸਾਨ ਕੀਤਾ ਜਿੱਦਾਂ ਉਣੀ ਸੀਸੀਟੀ ਕੈਮਰੇ ਭੰਨੇ ਨੇ ਉੱਥੇ ਹਾਂਜੀ ਤੇ ਉਥੋਂ 10-11000 ਰੁਪਇਆ ਕੱਢ ਕੇ ਲੈ ਕੇ ਗਏ ਅੰਦਰੋਂ ਤੇ ਕਿੰਨੇ ਗੁਰੂ ਘਰਾਂ ਦੇ ਵਿੱਚ ਉਹਨਾਂ ਨੇ ਸਰ ਦੋ ਗੁਰੂ ਘਰ ਆ ਠੀਕ ਹੈ ਚੱਟੂ ਕਿੰਨਾ ਨੁਕਸਾਨ ਹੋਇਆ ਜੀ ਸਰ ਟੋਟਲ ਲਗਭਗ 15-20000 ਰੁਪਇਆ ਦਾ ਨੁਕਸਾਨ ਹੋ ਗਿਆ ਦੋ ਗੁਰੂ ਘਰਾਂ ਵਿੱਚ ਦੋਨਾਂ ਗੁਰੂ ਘਰਾਂ ਵਿੱਚ ਹਾਂਜੀ ਸੀਸੀਟੀਵੀ ਕਿੰਨੇ ਕੁ ਬੰਨੇ ਆ ਜੀ ਸੀਸੀਟੀ ਵੀ ਕੈਮਰੇ ਸਰ ਉਹ ਸੁਸਾਇਟੀ ਦੇ ਬੰਨੇ ਆ ਉਹਨੇ ਓਕੇ ਹਾਂਜੀ ਤੇ ਠਾਲਾ ਕਿਹੜਾ ਲੱਗਦਾ ਤੁਹਾਨੂੰ ਸਰ ਚੱਬੇਵਾਲ ਤੋਂ ਜਾਣਕਾਰੀ ਦਿੱਤੀ ਆ ਪੁਲਿਸ ਨੂੰ ਜੀ ਸਰ ਹਾਂਜੀ ਦੇਤੀ ਸੀ ਤੇ ਅੱਜ ਹੁਣ ਤੁਸੀਂ ਮੀਟਿੰਗ ਕੀਤੀ ਹੈ ਜੀ ਕੀ ਫੈਸਲਾ ਲਿਆ ਗਿਆ ਇਸ ਮੀਟਿੰਗ ਦੇ ਵਿੱਚ ਸਰ ਆਪਾਂ ਇਸ ਪਿੰਡ ਨੇ ਇਹੀ ਫੈਸਲਾ ਲਿਆ ਕਿ ਆਪਾਂ ਅੱਜ ਤੋਂ ਹੋਰ ਆ ਪਿੰਡ ਵਿੱਚ ਠਿਕਰੀ ਪੈਰਾ ਸ਼ੁਰੂ ਕਰਾਂਗੇ ਪਿੰਡ ਦੇ ਵਿੱਚ ਤੇ ਆਪਾਂ ਯਾਨੀ ਕਿ ਪਿੰਡ ਵਿੱਚ ਠਿਕਰੀ ਪੈਰਾ ਸ਼ੁਰੂ ਕਰਨ ਜਾ ਰਹੇ ਹਾਂ ਅੱਜ ਰਾਤ ਤੋਂ ਠੀਕ ਹੈ ਹਾਂਜੀ ਜੀ ਦੋ ਤਿੰਨ ਦਿਨ ਤੋਂ ਯਾਨੀ ਕਿ ਚੋਰ ਬੇਖੋਪਾ ਘੁੰਮ ਰਹੇ ਆ ਪਹਿਲਾਂ ਸਾਡੇ ਜਿਹੜਾ ਪਾਣੀ ਉਪ ਪੀਣ ਵਾਲਾ ਉਤੋਂ ਜਿਹੜੀ ਤਾਰ 120 ਮੀਟਰ ਦੀ ਗਰੀਬ ਤਾਰ ਇਹ ਨਹੀਂ ਉਹ ਉਹ ਕੱਟ ਕੇ ਲੈ ਗਏ ਤਾਂ ਚਲੋ ਤਾਰ ਦੀ ਉਪਾਂ ਲਿਆ ਕੇ ਨਮੀ ਪਾਤੀ ਉਸ ਤੋਂ ਬਾਅਦ ਦੋ ਗੁਰਦੁਆਰਾ ਸਾਹਿਬ ਨਿਸ਼ਾਨਾ ਬਣਾਇਆ ਤੇ ਇੱਕ ਜਿਹੜੀ ਕੋਆਪਰੇਟਿਵ ਸੁਸਾਇਟੀ ਉਹਦਾ ਨਿਸ਼ਾਨਾ ਬਣਾਇਆ ਉਹਨਾਂ ਨੂੰ ਤੇ ਗੁਰਦੁਆਰਾ ਸਾਹਿਬ ਜਿਹੜਾ ਸਿੰਘ ਸਭਾ ਗੁਰਦੁਆਰਾ ਸਾਹਿਬ ਉਤੋਂ ਜਿਹੜਾ ਉੱਥੇ ਗੱਲਾਂ ਸਿਧਾ ਪਿਆ ਆਪਣੇ ਗੁਲਕ ਸੀ ਗੇ ਗੁਲਕ ਜਿਹੜੀ ਆ ਉਹ ਚੱਕ ਕੇ ਲੈ ਗਏ ਉਤੋਂ ਤੇ ਉਸ ਤੋਂ ਬਾਅਦ ਗੁਰਦੁਆਰਾ ਸੇਵਾ ਸਿੰਘ ਦੇ ਗੁਰਦੁਆਰੇ ਗਏ ਉੱਥੇ ਵੀ ਜਾਨੀ ਕੋ ਅਰਮਾਲਾ ਸਾਹਿਬ ਆਰਾਗਾਰੇ ਸਾਰੇ ਖਲਾਰ ਦਿੱਤੇ ਉਹ ਨਹੀਂ ਤਾ ਕੋਈ ਨੁਕਸਾਨ ਨਹੀਂ ਜਾਨੀ ਕਿ ਗੁਰਦੁਆਰੇ ਨਹੀਂ ਕੀਤਾ ਹਥਿਆਰ ਕਿਹੜੇ ਕਿਹੜੇ ਨਜ਼ਰ ਆ ਰਹੇ ਹਥਿਆਰ ਉਹਨਾਂ ਕੋਲ ਭਾਜੀ ਜੇ ਕੋ ਐਸ ਵੀਲੇ ਜਿਹੜੇ ਉਹਨਾਂ ਕੋਲ ਹਥਿਆਰ ਸੀ ਜਿਹੜੇ ਸੀਸੀਟੀਵੀ ਕੈਮਰੇ ਚ ਬੱਲੇ ਨੇ ਖੰਡੇ ਆ ਕਰਪਾਨਾ ਆ ਤੇ ਹੋ ਸਕਦਾ ਉਹਨਾਂ ਕੋ ਆਪਣੇ ਵੈਪਨ ਵੀ ਹੋਣ ਜਾਂ ਡੱਬ ਜਲਾਏ ਹੋਣ ਜਾਂ ਰੱਖੇ ਹੋਣ ਆਪਣੇ ਕੋਲ ਤੇ ਜਿਹੜੇ ਉਹਨੇ ਆਪਣੇ ਪਿੱਠ ਦੇ ਉੱਪਰ ਇਹ ਸਾਰਾ ਹਥਿਆਰ ਬੰਨੇ ਹੋ ਆ ਵੀ ਜਿੱਦਾਂ ਆਪਾਂ ਇੱਕ ਜੰਗ ਦੇ ਮੈਦਾਨ ਦੇ ਵਿੱਚ ਪੂਜੀ ਜਾਣਾ ਉਸ ਸਮਾਂ ਉਹਨਾਂ ਹਥਿਆਰ ਬਣ ਕੇ ਲਗੇ ਰੱਖਿਓ ਆ ਜੀ ਕਟਰੈਰਾ ਵਗੈਰਾ ਉਹ ਮੈਂ 1 ਮਿੰਟ ਲਾਂਦੇ ਆ ਕਟਰ ਜਿਹੜਾ ਲੋਕ ਵੱਢ ਕੇ ਪਰੇ ਛਿੜ ਦੰਦੇ ਆ ਤੇ ਨਾਲ ਹੀ ਐਂਟਰੀ ਕਰ ਜਾਂਦੇ ਆ ਅੰਦਰ ਰਾਤ ਕੀ ਗੱਲਬਾਤ ਹੋਈ ਸੀ ਕਹਿੰਦੇ ਕਿ ਇਹ ਕਿਸੇ ਨੂੰ ਘੇਰਣ ਦੀ ਕੋਸ਼ਿਸ਼ ਆ ਰਾਤ ਅਸੀਂ ਇੱਥੇ ਸਮਸ਼ਾਨ ਘਟਾ ਸਾਡੇ ਜਗ੍ਹਾ ਨਾਂਗੇ ਸੰਤਾ ਦੀ ਜਗ੍ਹਾ ਹੈਗੀ ਆ ਤਾਂ ਉੱਥੇ ਸਾਡੇ ਇੱਕ ਮਹਾਪੁੱਛ ਰਹਿੰਦੇ ਆ ਤਾਂ ਉਹਨਾਂ ਨੂੰ ਜਾ ਕੇ ਦਰਵਾਜ਼ਾ ਖੜਕਾਉਣ ਲਾ ਪਿਆ ਵੀ ਤੁਸੀਂ ਬਾਹਰ ਨਿਕਲੋ ਜੀ ਸਾਨੂੰ ਵੱਢਣਾ ਆ ਤੁਹਾਡੇ ਕੋਲ ਜੀ ਸਾਨੂੰ ਲੁੱਟਣਾ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਡਰ ਦੇ ਮਾਰੇ ਪਿੰਡ 'ਚ ਫੋਨ ਕਰਨੇ ਸ਼ੁਰੂ ਕਰ ਦਿੱਤੇ ਤੇ ਜਦੋਂ ਅਸੀਂ ਪਿੰਡ ਵਾਲੇ ਮੁੰਡੇ ਇਕੱਠੇ ਹੋ ਕੇ ਉੱਥੇ ਗਏ ਤਾਂ ਜਦੋਂ ਦੇਖਿਆ ਅਸੀਂ ਮੋਟਰਸਾਈਕਲ ਤੇ ਜਾ ਰਹੇ ਸੀ ਸਾਡੀ ਲੈਟਾ ਦੇਖੀ ਉਹ ਕੰਡਾ ਟੱਪ ਕੇ ਪਾਲੀ ਛੜ ਚੋਆ ਨੂੰ ਨਿਕਲ ਗਏ ਉਧਰ ਦੀ ਛੜ ਉਧਰ ਕਾਫੀ ਬੂਝਾ ਹੈਗੇ ਆ ਤੇ ਉਧਰ ਅਸੀਂ ਕਾਫੀ ਭਾਲ ਕਰਦੇ ਦੋ ਤਿੰਨ ਘੰਟੇ ਤੱਕ ਉਹਨਾਂ ਦੀ ਪਰ ਨਹੀਂ ਸਾਨੂੰ ਮਿਲੇ ਨਹੀਂ ਉਧਰ ਉਸ ਦਾ ਕੀ ਰਈਆ ਤੁਸੀਂ ਕਹਿੰਦੇ ਪੁਲਿਸ ਨੂੰ ਬਹੁਤ ਫੋਨ ਪੁਲਿਸ ਨੂੰ ਮੈਂ ਜਿਹੜਾ ਦੇਖੋ ਕੱਲ ਜਿਹੜਾ ਰਾਤ ਅਸੀਂ ਪੁਲਿਸ ਨੂੰ ਫੋਨ ਕੀਤਾ ਜੀ 8:30 8:30 ਐਸ ਐਚਓ ਜਿਹੜਾ ਚੱਬੇਵਾਲ ਥਾਣੇ ਦਾ ਉਹਨੂੰ ਐਸ ਐਚਓ ਸਾਹਿਬ ਨੂੰ ਫੋਨ ਕੀਤਾ ਤਾਂ ਉਹਨਾਂ ਨੇ ਨਨ ਕਿ ਤਿੰਨ ਚਾਰ ਬਾਰੇ ਫੋਨ ਕੀਤਾ ਇੱਕ ਵਾਰੀ ਤਾਂ ਫੋਨ ਉਹਨਾਂ ਦਾ ਬੈਟਿੰਗਾਂ ਦਾ ਚਲੋ ਮੈਂ ਕਹਾਂ ਬੈਕ ਕਾਲ ਕਰ ਦੂਗੇ ਚਲੋ ਕੋਈ ਚੱਕਣੀ ਫੇਰ ਫੋਨਾਂ ਦਾ ਜਣੀ ਬੈਟਿੰਗ ਕਾਲ ਕੱਟਿਆ ਤੇ ਫਿਰ ਮੈਂ ਲਾਇਆ ਫੇਰ ਚੱਕਿਆ ਉਤੋਂ ਬਾਅਦ ਫਿਰ ਮੇਰਾ ਫੋਨ ਹੀ ਕੱਟ ਦਿੱਤਾ ਨਾ ਹੀ ਮੈਨੂੰ ਬੈਕ ਕਾਲ ਕੀਤੀ ਤੇ ਨਾ ਹੀ ਫਿਰ ਉਹਨਾਂ ਨਾਲ ਸਾਡੀ ਕੋਈ ਗੱਲ ਹੋਈ ਹੈ ਕਿ ਕਿਦਾਂ 40000 ਰੁਪਈਆ ਕਿਵੇਂ ਵੇਖਦੇ ਹੋ 40000 ਰੁਪਈਆ ਦੇ ਦੇਖੋ 40000 ਰੁਪਈਆ ਦਾ ਹਿਸਾਬ ਨਾਲਾ ਭਾਜੀ ਜੇ ਹੁਣ ਜਿਦਾਂ ਕੱਲ ਉਹਥੇ ਬੰਦੇ ਆਏ ਹੋ ਸਗੇ ਸਾਡੇ ਮੁੰਡੇ ਆ ਕੋਈ ਲੱਗਭਗ ਹਥਿਆਰ ਲੈ ਕੇ ਗਏ ਸੀ ਜਦੋਂ ਉਥੇ ਗਏ ਪੁਲਸ ਨੇ ਉਹ ਕਾਰਵਾਈ ਸਾਡੇ ਦੇ ਮਿੰਟਰ ਚ ਕਰਦਣੀ ਵੀ ਕਹਣਾ ਇਹ ਬੰਦੇ ਖਣੀ ਸਹੀ ਸਗੇ ਵੀ ਤੁਸੀਂ ਬੰਦੇ ਗਲਤ ਸਗੇ ਹਨ ਇਸ ਕਰਕੇ ਆਪਾਂ ਇਹ ਕਹਿੰਦੇ ਆ ਵੀ ਜਿਹੜਾ ਪੁਲਸ ਨੂੰ ਇਹਤੇ ਐਕਸ਼ਨ ਲੈਣਾ ਚਾਹੀਦਾ ਆ ਤੇ ਆਪਣੀ ਜਿਹੜੀ ਇਹਨਾਂ ਦੇ ਬੰਦ ਦੀ ਕਾਰਵਾਈ ਕੀਤੀ ਜਾਵੇ ਠੀਕ ਹੈ